ਹੁਣ ਇਹਨਾਂ ਦੇ ਕਰ ਲਾ ਬਸ।
ਭਾਈ ਦਾ ਕੀ ਨਾਮ ਹੈ ਅੰਕਲ ਦਾ?
ਵਧੀਆ ਭਾ।
ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਮੈਂ ਸਮੂਹ ਇਲਾਕਾ ਨਿਵਾਸੀਆਂ ਦਾ ਬਹੁਤ ਸਾਰਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੀ ਭਾਰੀ ਗਰਮੀ ਦੇ ਵਿੱਚ ਆਪਣੇ ਘਰਾਂ ਵਿੱਚੋਂ ਕੀਮਤੀ ਸਮਾਂ ਕੱਢ ਕੇ ਸ਼੍ਰੀ ਅਨਿਲ ਜੋਸ਼ੀ ਸਾਹਿਬ ਨੂੰ ਜੋ ਕਿ ਮਾਣ ਵਧਾਇਆ ਹੈ। ਸੋ ਸਭ ਨੇ ਭਰੋਸਾ ਇਹੀ ਦਿਵਾਇਆ ਹੈ ਕਿ ਅਸੀਂ ਸ਼੍ਰੀ ਅਨਿਲ ਜੋਸ਼ੀ ਸਾਹਿਬ ਨਾਲ ਇੱਕ ਵਿਕਾਸ ਪੁਰਸ਼ ਨੇ ਔਰ ਚੋਣ ਨਿਸ਼ਾਨ ਤੱਕੜੀ ਦੇ ਬਟਨ ਦਬਾਵਾਂਗੇ। ਸੋ ਮੈਨੂੰ ਬਹੁਤ ਉਮੀਦ ਆ ਔਰ ਭਰੋਸਾ ਵੀ ਜਤਾਇਆ ਉਹਨਾਂ ਨੇ ਕਿ ਵੋਟਰ ਤੁਸੀਂ ਵੇਖ ਸਕਦੇ ਭਾਰੀ ਸਮੁੱਚੀ ਟੀਮ ਦੇ ਨਾਲ ਵੋਟ ਪਾ ਕੇ ਆ ਰਹੇ ਨੇ, ਤੁਹਾਨੂੰ ਜ਼ਬਾਨੀ ਵੀ ਕੁਝ ਦੱਸਣਗੇ। ਸੋ ਅਸੀਂ ਇਹੀ ਚਾਹੁੰਦੇ ਹਾਂ, ਇਲਾਕਾ ਨਿਵਾਸੀ ਵੀ ਇਹੀ ਚਾਹੁੰਦੇ ਆ ਕਿ ਸ਼੍ਰੀ ਅਨਿਲ ਜੋਸ਼ੀ ਜੀ ਇਸ ਵਾਰ ਆਉਣ ਔਰ ਜੋ ਇਲਾਕੇ ਦੇ ਵਿਕਾਸ ਰੁਕੇ ਹੋਏ ਨੇ ਉਹ ਵਿਕਾਸਾਂ ਜੋ ਕੰਮ ਹੋ ਸਕੇ। ਸੋ ਤੁਹਾਡੇ ਨਾਲ ਵੋਟਰ ਵੀ ਨਾਲ ਮੇਰੇ ਖੜੇ ਹੋਏ ਨੇ, ਇਹਨਾਂ ਬਾਰੇ ਇਹਨਾਂ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ।
ਗੁਰਦੀਪ ਕੌਰ।
ਤੁਸੀਂ ਕਿਹੜੇ ਏਰੀਆ ਤੋਂ ਆਏ ਹੋ ਵੋਟ ਪਾਉਣ ਵਾਸਤੇ?
ਮਕਬੂਲਪੁਰ।
ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਅੰਦਰ, ਕਿੰਨੇ ਕੁ ਪਿਆਰ ਦੇ ਨਾਲ ਜਾਂ ਫਿਰ ਸਹੀ ਤਰੀਕੇ ਦੇ ਨਾਲ?
ਬਹੁਤ ਵਧੀਆ। ਹਾਂ, ਬਹੁਤ ਵਧੀਆ।
ਤੇ ਕਿਹਨੂੰ ਪਾ ਕੇ ਆਏ ਜੀ ਤੁਸੀਂ ਵੋਟ?
ਤੱਕੜੀ ਨੂੰ, ਤੱਕੜੀ ਨੂੰ ਪਾਈ।
ਕੀ ਉਮੀਦ ਹੈ ਤੁਹਾਨੂੰ ਤੱਕੜੀ ਤੋਂ ਕੋਈ ਆਉਣ ਵਾਲੇ?
ਉਮੀਦ ਹੈ ਕਿ ਬਸ ਜਿੱਤ ਹੀ ਹੋਏਗੀ।
ਹਾਂਜੀ।
ਉਮੀਦ ਹੈ ਕਿ ਜਿੱਤ ਹੀ ਹੋਏਗੀ, ਉਹਨਾਂ ਦੀ ਜਿੱਤ ਹੀ ਹੋਏਗੀ।
ਠੀਕ ਹੈ।
ਹਾਂਜੀ।
ਤੇ ਜਿਸ ਤਰ੍ਹਾਂ ਵੋਟ ਪਾਉਣ ਤੋਂ ਬਾਅਦ ਤੁਸੀਂ ਆਪਣੀ ਵੋਟ ਦੇ ਕੇ ਬਿਲਕੁਲ ਸੈਟੀਸਫਾਈਡ ਹੋ ਕਿ ਤੁਸੀਂ ਸਹੀ ਤਰੀਕੇ ਦੀ ਤੇ ਸਹੀ ਪਾਰਟੀ ਨੂੰ ਵੋਟ ਪਾਈ ਹੈ ਕਿ ਜੋ ਆਉਣ ਵਾਲੇ ਟਾਈਮ
ਹਾਂ, ਸਹੀ ਬਾਲਟੀ ਨੂੰ ਪਾਈ ਆਪਾਂ, ਜੀਵਨ ਜੋਸ਼ ਤੱਕੜੀ ਨੂੰ, ਤੱਕੜੀ ਦੀ ਜਿੱਤ ਹੋਏਗੀ।
ਹਾਂ, ਤੱਕੜੀ ਨੂੰ ਪਾ ਕੇ।
116 ਤੇ 117 ਨੰਬਰ ਵਾਰਡ ਦੀ ਜਿਹੜੀ ਜ਼ਿੰਮੇਵਾਰੀ ਸਾਨੂੰ ਦਿੱਤੀ ਗਈ ਆ, ਉਹ ਆਪਾਂ ਪੂਰੀ ਚੰਗੀ ਤਰ੍ਹਾਂ ਨਿਭਾ ਰਹੇ ਆ। ਬਾਕੀ ਵੋਟਰਾਂ ਵੀ ਤੁਸੀਂ ਵੇਖ ਸਕਦੇ ਹੋ, ਸਾਰੇ ਪੂਰੇ ਉਤਸ਼ਾਹ ਦੇ ਨਾਲ ਆ ਤੇ ਬਾਕੀ ਆਪਣੇ ਵੋਟਾਂ ਪੂਰੀਆਂ ਦੇ ਰਹੇ ਆ। ਅਸੀਂ ਚਾਹੁੰਦੇ ਆ ਕਿ ਬਾਦਲ ਸਰਕਾਰ ਫਿਰ ਇੱਕ ਵਾਰੀ ਦੁਬਾਰਾ ਆਵੇ, ਕਿਉਂਕਿ ਜੋ ਫੈਸਿਲਿਟੀਆਂ ਆਪਾਂ ਨੂੰ ਪਹਿਲੇ ਮਿਲ ਰਹੀਆਂ ਸੀ ਉਹੀ ਸਾਨੂੰ ਦੁਬਾਰਾ ਮਿਲੇ। ਤੇ ਬਾਕੀ ਸਾਨੂੰ ਪੂਰਾ ਯਕੀਨ ਹੈ ਕਿ ਇਸ ਵਾਰੀ ਸ਼੍ਰੀ ਅਨਿਲ ਜੋਸ਼ੀ ਜੀ ਪੂਰੀ ਭਾਰੀ ਲੀਡ ਨਾਲ ਜਿੱਤਣਗੇ। ਧੰਨਵਾਦ ਜੀ।
ਤੇ ਇਸ ਤਰ੍ਹਾਂ ਵਾ ਕਿ ਅੱਜ ਬਹੁਤ ਪੂਰਾ ਉਤਸ਼ਾਹ ਹੈਗਾ ਵੋਟਾਂ ਦਾ, ਜੋਸ਼ੀ ਸਾਹਿਬ ਨੂੰ ਜਿਤਾ ਕੇ ਭੇਜਾਂਗੇ। ਬਹੁਤ ਖੁਸ਼ ਸਾਰੇ ਕਹਿੰਦੇ ਕਿ ਜੋਸ਼ੀ ਸਾਹਿਬ ਨੂੰ ਹੀ ਵੋਟਾਂ ਪਾਉਣੀਆਂ। ਜਿੱਤ ਅੱਜ ਜੋਸ਼ੀ ਸਾਹਿਬ ਦੀ ਜਿੱਤ ਪੱਕੀ ਹੈ ਤੇ ਘਰਾਂ ਚੋਂ ਨਿਕਲ ਨਿਕਲ ਬੀਬੀਆਂ ਧੁੱਪੇ ਸਾਰੇ ਗਰਮੀ ਦੇ ਵਿੱਚ ਆਉਣ ਡੀਆਂ ਵਾ। ਤੇ ਬਾਕੀ ਮੈਂ ਇਹ ਕਹਿਣਾ ਚਾਹੁੰਦੀ ਕਿ ਅੱਜ ਜੋਸ਼ੀ ਸਾਹਿਬ ਦੀ ਸੀਟ ਪੱਕੀ ਆ ਤੇ ਪੱਕੀ ਆ।
ਹਾਂਜੀ ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਸਵੇਰ ਦਾ?
ਬਹੁਤ ਵਧੀਆ ਮਾਹੌਲ ਹੈ ਜੀ। ਮੇਰੇ ਕੋਲ ਇੱਥੇ ਤਿੰਨ ਬੂਥ ਹੈ, ਤਿੰਨਾਂ ਬੂਥਾਂ 'ਤੇ ਮੈਂ ਇੰਚਾਰਜ ਹਾਂ ਜੀ। ਨਾਲ ਮੇਰੇ ਕੋਲ ਚਾਰ ਜਵਾਨ ਸੀਆਰਪੀ ਦੇ ਆ ਅਤੇ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਕੇ ਅਤੇ ਆ ਜਾ ਰਹੇ ਆ। ਬਹੁਤ ਵਧੀਆ ਮਾਹੌਲ ਹੈ ਜੀ, ਸ਼ਾਂਤ ਮਾਹੌਲ ਹੈ ਸਾਡੇ ਇੱਥੇ।
ਕੋਈ ਮਾਹੌਲ ਖਰਾਬੀ ਵਗੈਰਾ ਕੁਝ ਵੀ ਨਹੀਂ?
ਨਹੀਂ, ਕੋਈ ਮਾਹੌਲ ਨਹੀਂ ਜੀ ਆਪਣਾ ਖਰਾਬੀ ਵਾਲਾ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਬਹੁਤ ਵਧੀਆ ਚੱਲ ਰਿਹਾ ਜੀ ਸਾਡਾ ਇੱਥੇ VOTING ਜਿਹੜੀ ਬਹੁਤ ਵਧੀਆ।
ਕਿੰਨੇ ਕੁ ਲੋਕ ਇਸ ਟਾਈਮ ਸਵੇਰ ਤੋਂ ਲੈ ਕੇ ਹੁਣ ਤੱਕ ਵੋਟਾਂ ਪਾ ਕੇ ਜਾ ਚੁੱਕੇ ਨੇ?
ਇੱਥੇ ਦੇ ਆਪਣੇ ਮੇਰੇ ਕੋਲ ਲਿਸਟ ਹੈਗੀ ਹੈ ਜੀ, ਮੈਂ ਤੁਹਾਨੂੰ ਲਿਸਟ ਮੁਤਾਬਕ ਦੱਸ ਦੇਣਾ ਜੇ ਤੁਸੀਂ ਟੋਟਲ ਚਾਹੁੰਦੇ। ਉਸ ਤਰ੍ਹਾਂ ਕਾਫੀ VOTING ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ।
ਅੰਦਾਜ਼ਾ?
ਅੰਦਾਜ਼ਾ ਕੋਈ ਕਰੀਬ 700-800 ਦੇ ਲਾਗੇ ਹੋ ਗਈ ਹੈ ਜੀ ਕਰੀਬ। ਅਤੇ ਹੁਣ ਵੋਟਾਂ ਹੁਣ ਕਾਫੀ ਆ ਰਹੇ ਆ ਹੋਰ ਵੀ ਵੋਟਰ ਅਤੇ ਆਪਣੇ ਪਾ ਕੇ ਅਤੇ ਜਾ ਰਹੇ ਜੀ।
ਉਤਸ਼ਾਹ ਕਿੰਨਾ ਕੁ ਲੋਕਾਂ ਦੇ ਵਿੱਚ ਵੇਖਿਆ ਜਾ ਰਿਹਾ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਆਪਣੀ ਬਹੁਮਤ ਜੋ ਯੂਜ਼ ਕਰ ਰਹੇ ਨੇ ਜਿਹੜੇ।
ਹਾਂ ਹਾਂ, ਕਰ ਰਹੇ ਜੀ, ਆਪਣੇ ਕਰਕੇ ਬਹੁਮਤ ਯੂਜ 'ਤੇ ਜਾ ਰਹੇ ਆ, ਆਪਣਾ ਵੋਟ ਪਾ ਕੇ ਇਸਤੇਮਾਲ ਕਰਕੇ। ਓਕੇ।